ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਫੇਰ ਇੱਕ ਨਵੀਂ ਵੀਡੀਓ ਦੇ ਵਿੱਚ। ਉਮੀਦ ਹੈ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ, ਖਿਆਲ ਰੱਖ ਰਹੇ ਹੋਵੋਗੇ ਤੇ ਮੈਂ ਵੀ ਲਗਭਗ ਠੀਕ ਹੈ ਜੀ। ਤੇ ਅੱਜ ਆਪਾਂ ਬਚੇ ਹੋਏ ਕੁਛ ਤਾਂ ਮੈਂ ਤੁਹਾਡੇ ਨਾਲ ਉਹ ਸੂਟ ਸ਼ੇਅਰ ਕਰਦੀ ਜਿਹੜੇ ਸਾਰੇ ਕਲੈਕਸ਼ਨਾਂ ਦੇ ਵਿੱਚੋਂ ਬਚ ਗਏ ਆ, ਕੁਛ ਸਸਤੇ ਵੀ ਬਹੁਤ ਜ਼ਿਆਦਾ ਕਰਤੇ ਆ ਤੇ ਕੁਛ ਸੂਟ ਹੈਗੇ ਜਿਹੜੇ ਨਿਊ ਆਰਟੀਕਲ ਰੈਡੀ ਹੋ ਕੇ ਆਏ। ਜੋ ਤੁਹਾਨੂੰ ਪੁਰਾਣੇ ਆ ਉਹ ਡਿਸਕਾਊਂਟ ਤੇ ਮਿਲ ਜਾਣਗੇ, ਜੋ ਫਰੈਸ਼ ਹੈ ਉਹ ਵੀ ਡਿਸਕਾਊਂਟ ਤੇ ਹੈ, ਪਰ ਉਹ ਬਹੁਤ ਜ਼ਿਆਦਾ ਵਧੀਆ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਆਪਾਂ ਰੈਡੀ ਕੀਤੇ ਆ, ਖੁਦ ਵਰਕ ਹੋਇਆ ਵਾ ਉਹਨਾਂ ਦੇ ਉੱਪਰ। ਹੋਰ ਵੀ ਤਿੰਨ ਚਾਰ ਵੈਰਾਈਟੀਆਂ ਆ ਚੁੱਕੀਆਂ ਜਿਨ੍ਹਾਂ ਦੇ ਵਿੱਚ ਹੈਂਡ ਪੇਂਟ ਦੇ, ਜਾਰਜਟ ਦੇ ਵੀ ਰਹਿਣਗੇ, ਕਿਉਂਕਿ ਠੰਡ ਦੇ ਹਿਸਾਬ ਨਾਲ ਮੈਨੂੰ ਲੱਗਦਾ ਕਿ ਠੰਡ ਨਹੀਂ ਪੈ ਰਹੀ ਹੈ ਤੇ ਆਪਾਂ ਨੂੰ ਜਿਹੜਾ ਬੇਸ ਹੈ ਆਪਣਾ ਬਸ ਆਹ ਜਨਵਰੀ ਤੋਂ ਬਾਅਦ ਚੇਂਜ ਕਰ ਲੈਣਾ ਚਾਹੀਦਾ। ਹਾਫ ਜਨਵਰੀ ਤੋਂ, ਪੰਦਰਾਂ ਜਨਵਰੀ ਤੋਂ ਬਾਅਦ ਆਪਾਂ ਆਪਣਾ ਬੇਸ ਵੀ ਚੇਂਜ ਕਰਾਂਗੇ, ਪਰ ਮੈਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਹੀ ਆਪਣਾ ਚੇਂਜ ਬੇਸ ਦਿਖਾਉਂਗੀ। ਜਾਰਜਟ ਦੇ ਵਿੱਚ ਟੈਬੀ ਮਸਲੀਨ ਐਦਾਂ ਦੀਆਂ ਚੀਜ਼ਾਂ ਚੱਲ ਪੈਣਗੀਆਂ। ਸੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਦੁਪੱਟਾ ਦਿਖਾਉਣਾ ਚਾਹੂੰਗੀ। ਦੁਪੱਟਾ ਨਹੀਂ, ਇਹ ਸਟਾਲ ਹੈ, ਪਰ ਬਈ ਇਹਦਾ weight ਦੁਪੱਟੇ ਦੇ ਬਰਾਬਰ ਹੈ। ਇਹ ਡਾਈਏਬਲ ਸਟਾਲ ਆਏ ਹੋਏ ਹੈ ਪਸ਼ਮੀਨੇ ਦੇ, ਇਹ ਪ੍ਰੀਮੀਅਮ ਕੁਆਲਿਟੀ ਦਾ ਪਸ਼ਮੀਨਾ ਹੈ, ਪਰ ਤੁਹਾਨੂੰ ਮੈਂ ਖੋਲ ਕੇ ਦਿਖਾਉਣੀ ਹੈ ਕਿੰਨਾ ਇਹ ਵਧੀਆ ਸ਼ਾਲ ਦਾ ਸ਼ਾਲ ਹੈ, ਦੁਪੱਟੇ ਦਾ ਦੁਪੱਟਾ ਹੈ। ਜਿਨ੍ਹਾਂ ਨੂੰ ਪਸ਼ਮੀਨੇ ਦੇ ਸੂਟਾਂ ਨਾਲ ਪ੍ਰੋਬਲਮ ਆ ਰਹੀ ਸੀਗੀ ਕਿ ਅਸੀਂ ਕਿਹੜਾ ਦੁਪੱਟਾ ਡਾਈ ਕਰਵਾਈਏ, ਜਾਂ ਗਰਮ ਸੂਟਾਂ ਨਾਲ ਜਾਂ ਕੋਈ ਵੀ ਕਿਸੇ ਵੀ ਗਰਮ ਸੂਟ ਦੇ ਨਾਲ ਆਪਾਂ ਦੁਪੱਟਾ ਸ਼ਾਲ ਨਹੀਂ ਚੱਕ ਸਕਦੇ ਤਾਂ ਦੁਪੱਟਾ ਸੋਚਦੇ ਆ ਕਿਹੜਾ ਡਾਈ ਕਰਵਾਈਏ, ਤਾਂ ਉਹਨਾਂ ਲਈ ਸਭ ਤੋਂ ਬੈਸਟ ਆਪਸ਼ਨ ਹੈ ਜੀ ਪਸ਼ਮੀਨੇ ਦਾ ਬਿਲਕੁਲ ਲਾਈਟ weight ਦੁਪੱਟਾ। ਆਹ ਦੇਖ ਲਓ, ਇਹਨੂੰ ਦੁਪੱਟਾ ਅਸੀਂ ਕਹਿ ਰਹੇ ਹਾਂ ਪਰ ਇਹ ਸ਼ਾਲ ਹੈ ਤੇ ਦੁਪੱਟੇ ਤੋਂ ਜ਼ਿਆਦਾ ਇਹ ਹਲਕਾ ਹੈ, ਕਿਉਂਕਿ ਹੁਣ ਕੋਈ ਜ਼ਿਆਦਾ ਬਹੁਤੀ ਠੰਡ ਤਾਂ ਪੈਂਦੀ ਨਹੀਂ ਹੈ। ਸਭ ਨੂੰ ਇਹੀ ਸ਼ਾਲ ਦੇ ਸ਼ਾਲ ਤੇ ਦੁਪੱਟੇ ਦੇ ਦੁਪੱਟੇ, ਜਿਹਨੂੰ ਆਪਾਂ ਕਹਿ ਦਈਏ ਗਰਮ ਦੁਪੱਟੇ, ਇਹ ਸ਼ਾਲ ਨਹੀਂ, ਆਪਾਂ ਇਹਨੂੰ ਗਰਮ ਦੁਪੱਟੇ ਕਹਿ ਦਿਆਂਗੇ। ਇਹ ਤੁਸੀਂ ਡਾਈ ਕਰਾ ਸਕਦੇ ਹੋ ਆਪਣੀ ਚੁਆਇਸ ਦਾ। ਢਾਈ ਮੀਟਰ ਲੈਂਥ ਹੈ ਇਹਦੀ, ਬਹੁਤ ਖੁੱਲੀ ਡੁੱਲੀ, ਸਵਾ ਮੀਟਰ ਉਹੀ ਦੁਪੱਟੇ ਦੀ ਤਰ੍ਹਾਂ ਇਸ ਦੀ ਵਿਡਥ ਹੈ ਇੰਨੀ ਚੌੜੀ। ਕਿਸੇ ਵੀ ਰੰਗ ਦਾ ਇਸ ਨੂੰ ਡਾਈ ਕਰਾ ਸਕਦੇ ਹੋ, ਹਰ ਰੰਗ ਇਸ ਦੇ ਉੱਪਰ ਚੜ ਜਾਣਾ ਦੁਪੱਟਿਆਂ ਦੀ ਤਰ੍ਹਾਂ। ਟਾਈ ਡਾਈ ਵੀ ਕਰਾ ਸਕਦੇ ਹੋ, ਕੁਝ ਵੀ ਕਰਵਾ ਸਕਦੇ ਹੋ ਤੁਸੀਂ ਇਹਦੇ ਤੇ, ਲੇਸਾਂ ਵੀ ਲਾ ਸਕਦੇ ਹੋ, ਸਭ ਕਰਵਾ ਸਕਦੇ ਹੋ। ਤੇ ਇਸ ਦੀ ਜਿਹੜੀ ਰੇਂਜ ਰਹਿਣ ਜਾ ਰਹੀ ਜਾ ਰਹੀ ਹੈ ਜੀ ਉਹ ਚਾਰ ਸੌ ਪੰਜਾਹ ਹੈ, ਚਾਰ ਸੌ ਪੰਜਾਹ ਰੁਪਏ ਹੈ ਇਸ ਦੀ, ਕਿਉਂਕਿ ਇਹ ਪਿਓਰ ਦਾ ਹੈ। ਇਸ ਦੇ ਵਿੱਚ ਕਾਪੀ ਵੀ ਮਿਲ ਜਾਣਗੇ, ਤੁਸੀਂ ਅਗਰ ਥੋੜਾ ਜਿਹਾ ਇਸ ਤੋਂ ਲੋ ਲੈਣਾ ਚਾਹੋਗੇ ਤੁਹਾਨੂੰ ਤਿੰਨ ਸੌ ਦੀ ਰੇਂਜ ਦਾ ਵੀ ਮਿਲ ਜਾਏਗਾ, ਪਰ ਇਹ ਚਾਰ ਸੌ ਪੰਜਾਹ ਵਾਲਾ ਬਹੁਤ ਜ਼ਿਆਦਾ ਵਧੀਆ ਕੁਆਲਿਟੀ ਦਾ। ਹੁਣ ਇੱਕ ਸੂਟ ਜਿਹੜਾ ਭਾਈ ਬਚਿਆ ਮੈਂ ਤੁਹਾਨੂੰ ਉਹ ਦਿਖਾ ਦਿੰਨੀ ਹਾਂ ਪਹਿਲਾਂ। ਕੁੱਲੂ ਦਾ ਆਹ ਸੂਟ, ਆਹ ਕਲਰ ਬਚਿਆ ਹੋਇਆ, ਇਹ ਤੁਸੀਂ ਪਹਿਲਾਂ ਵੀ ਦੇਖੇ ਸੀ ਕੁੱਲੂ ਦੇ ਵਿੱਚ, ਮੇ ਵੀ ਸਾਰੇ ਨਿਕਲ ਗਏ ਆ ਜਿਵੇਂ ਜਿਵੇਂ ਮੈਨੂੰ ਲੱਭੀ ਜਾਂਦੇ ਆ। ਮੈਂ ਸੋਚਿਆ ਕਿ ਚਲੋ ਹੁਣ ਠੰਡ ਦੇ ਵਿੱਚ ਜਿਵੇਂ ਜਿਵੇਂ ਮੇਰੇ ਹੱਥ ਆਉਂਦੇ ਆ ਇੱਕ ਇੱਕ ਦੋ ਦੋ ਪੀਸ ਜੋ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਵਾਂ, ਤੇ ਇਹਨਾਂ ਨੂੰ ਡਿਸਕਾਊਂਟ ਤੇ ਦੇ ਦਿਆਂਗੇ।
ਇਹ ਨੌਂ ਸੌ ਪੰਜਾਹ ਦੇ ਵਿੱਚ ਆਪਾਂ ਸੇਲ ਕੀਤਾ ਸੀ। ਇਹ ਸਿੰਗਲ ਕਲਰ ਰਹਿਣ ਦੇ ਕਾਰਨ ਤੁਹਾਨੂੰ ਇਹ ਅੱਠ ਸੌ ਪੰਜਾਹ ਦਾ ਪੈ ਜਾਣਾ। ਕਿਸੇ ਨੇ ਵੀ ਲੈਣਾ ਹੋਇਆ, ਬੜਾ ਹੀ ਸੋਹਣਾ ਹੈ। ਅੱਛਾ, ਪ੍ਰੀਮੀਅਮ ਕੁਆਲਿਟੀ ਦੇ ਵਿੱਚ ਸਭ ਤੋਂ ਵਧੀਆ ਚੀਜ਼ ਇਹ ਹੈ ਕਿ ਪਸ਼ਮੀਨੇ ਦੀ ਪ੍ਰੀਮੀਅਮ ਕੁਆਲਿਟੀ ਹੈ, ਖੁਰਦਰੀ ਨਹੀਂ ਹੈ। ਇਹ ਸ਼ਾਲ ਹੈ, ਸ਼ਾਲ ਦਾ ਬ੍ਰੌਡ ਬਾਰਡਰ ਰਹੇਗਾ ਦੋਨੋਂ ਸਾਈਡ, ਤੁਸੀਂ ਦੇਖ ਲਿਆ ਹਨਾ। ਤੇ ਹੁਣ ਮੈਂ ਤੁਹਾਨੂੰ ਸੂਟ ਦੀ ਲੁੱਕ ਦਿਖਾ ਦਿੰਨੀ ਹੈ ਕਮੀਜ਼ ਦੀ। ਕਮੀਜ਼ ਦੇ ਵੀ ਬ੍ਰੌਡ ਬਾਰਡਰ ਰਹੇਗਾ। ਪਹਿਲਾਂ ਬਾਹਾਂ ਦੇਖ ਲਈਏ ਆਪਾਂ ਇਹਦੀਆਂ। ਇਸ ਦੀਆਂ ਬਾਹਾਂ ਤੇ ਰਹੂਗਾ ਡਿਜ਼ਾਈਨ, ਇਸ ਦੀਆਂ ਬਾਹਾਂ ਨੇ ਜੀ। ਤੇ ਇਹ ਕਮੀਜ਼ ਦੀ ਬੈਕ ਸਾਈਡ ਤੇ ਬਾਰਡਰ ਆਏਗਾ। ਇਹ ਕਮੀਜ਼ ਦੇ ਪਿਛਲੇ ਪਾਸੇ ਆਏਗਾ ਬੈਕ ਸਾਈਡ ਤੇ ਸ਼ਰਟ ਦੇ। ਹੁਣ ਆਪਾਂ ਕਮੀਜ਼ ਦਾ ਮੂਹਰਲਾ ਪੱਖ ਦੇਖਦੇ ਹਾਂ। ਇਹ ਦੇਖੋ ਜੀ, ਇਹ ਹੈ ਇਸ ਦਾ ਫਰੰਟ, ਇਹ ਇਸ ਦਾ ਬ੍ਰੌਡ ਬਾਰਡਰ ਹੈ, ਪੂਰਾ ਚੌੜਾ ਬਾਰਡਰ ਰਹੇਗਾ। ਇਹ ਇਸ ਦੀ ਸਾਰੀ ਸ਼ਰਟ ਦੇ ਵਿੱਚ ਤੇ ਸਾਰੀਆਂ ਬਾਹਾਂ ਦੇ ਵਿੱਚ ਵੀ ਤੁਸੀਂ ਇਹ ਕੱਪੜੇ ਨੂੰ ਐਡ ਕਰ ਸਕਦੇ ਹੋ। ਛੋਟੀਆਂ ਛੋਟੀਆਂ ਇਸ ਤਰ੍ਹਾਂ ਕਰਕੇ ਬੂਟੀਆਂ, ਡਿਜ਼ਾਈਨ ਸੈਲਫ ਦਾ ਰਹੇਗਾ। ਹੈ ਥ੍ਰੈਡ ਵੇਵਸ ਹੈ ਇਹ, ਇਹ ਪ੍ਰਿੰਟ ਨਹੀਂ ਹੈ, ਥ੍ਰੈਡ ਦਾ ਵੇਵਸ ਬਣੀਆਂ ਹੋਈਆਂ ਇਸ ਦੇ ਵਿੱਚ, ਥ੍ਰੈਡ ਦਾ ਵਰਕ ਹੈ ਤੇ ਕੰਮ ਹੈ ਇਸ ਦੇ ਵਿੱਚ। ਇਹ ਸਾਰਾ ਸੀਗਾ, ਤੁਸੀਂ ਡਿਜ਼ਾਈਨ ਇਸ ਦਾ ਦੇਖ ਲਿਆ, ਬੜਾ ਹੀ ਪਿਆਰਾ ਆਰਟੀਕਲ ਹੈ। ਤੁਹਾਨੂੰ ਅੱਠ ਸੌ ਪੰਜਾਹ ਦੇ ਵਿੱਚ ਮਿਲ ਜਾਣਾ ਕਿਉਂਕਿ ਇਹ ਸਿੰਗਲ ਕਲਰ ਰਹਿ ਗਿਆ, ਇਸੇ ਲਈ ਮੈਂ ਤੁਹਾਨੂੰ ਇਹ ਅੱਠ ਸੌ ਪੰਜਾਹ ਚ ਦੇ ਦੇਣਾ। ਹੁਣ ਰਾਮਟੈਕਸ ਤੇ ਪਸ਼ਮੀਨੇ ਦੀ ਗੱਲ ਕਰ ਲੈਂਦੇ ਆ। ਆਹ ਰਾਮਟੈਕਸ ਦੀ ਜਿਹੜੀ ਢਾਈ ਢਾਈ ਮੀਟਰ ਦੀ ਆਪਣੇ ਕੋਲੇ ਕੱਟ ਸੀਗੀ, ਇਹਦੇ ਸਾਰੇ ਵਿਕ ਗਏ ਹੈਗੇ, ਪੰਜ ਸੱਤ ਪੀਸ ਬਚੇ ਐ। ਇਹ ਆਪਾਂ ਸਾਢੇ ਸੱਤ ਸੌ ਦਾ ਪਲੇਨ ਫੈਬਰਿਕ ਰਾਮਟੈਕਸ ਦਾ ਮੋਹਰ ਦੇ ਨਾਲ ਵੇਚਿਆ ਸੀਗਾ ਤੇ ਹੁਣ ਇਹ ਸਿੰਗਲ ਸਿੰਗਲ ਰਹਿ ਗਏ ਕਰਕੇ ਤੁਹਾਨੂੰ ਸੱਤ ਸੌ ਦੇ ਹੀ ਪੈ ਜਾਣਗੇ। ਸਿੰਗਲ, ਸੌਰੀ, ਪੰਜ ਚਾਰ ਪੀਸ ਰਹਿ ਗਏ ਕਰਕੇ ਇਹ ਤੁਹਾਨੂੰ ਸੱਤ ਸੌ ਦੇ ਵਿੱਚ ਹੀ ਇਹ ਸੂਟ ਮਿਲ ਜਾਣਗੇ ਜੇ ਤੁਸੀਂ ਲੈਣੇ ਚਾਹੁੰਦੇ। ਮੈਂ ਇਸ ਦੀ ਕੁਆਲਿਟੀ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਹੈ। ਰਾਮਟੈਕਸ ਦਾ ਪਸ਼ਮੀਨਾ ਵਧੀਆ ਹੀ ਹੁੰਦਾ ਜੀ, ਨਾ ਇਹਦੇ ਉੱਤੇ ਬੋਰਾ ਆਉਂਦਾ ਤੇ ਨਾ ਇਸ ਦਾ ਕੋਈ ਹੋਰ ਝੰਜੜ ਝਮੇਲਾ ਹੁੰਦਾ ਹੈਗਾ। ਇਹ ਦੇਖੋ ਜੀ, ਰਾਮਟੈਕਸ ਦੀ ਸਟੈਂਪ ਲੱਗੀ ਹੋਈ ਹੈ, ਢਾਈ ਢਾਈ ਮੀਟਰ ਦੀ ਕੱਟ ਦੇ ਨਾਲ ਹੈ। ਚਾਹੇ ਤੁਸੀਂ ਮਤਲਬ ਵੈਸੇ ਵੀ ਤਾਂ ਆਪਾਂ ਕਟਿੰਗ ਕਰਕੇ ਸਟਿਚ ਕਰਾਉਂਦੇ ਆ ਨਾ, ਢਾਈ ਮੀਟਰ ਦੀ ਬਾਟਮ, ਢਾਈ ਦੀ ਸ਼ਰਟ ਹੋ ਜਾਂਦੀ ਹੈ। ਤੇ ਤੁਸੀਂ ਸ਼ਾਲ ਵੀ ਐਡ ਕਰ ਸਕਦੇ ਹੋ ਇਹਦਾ ਸ਼ਰਟ ਦੇ ਨਾਲ ਜਾਂ ਬਾਟਮ ਦੇ ਨਾਲ ਇੱਕ ਸ਼ਾਲ ਜਾਂ ਇਸ ਦੇ ਨਾਲ ਕੁਝ ਹੋਰ, ਜੇ ਮੈਚਿੰਗ ਕੰਟਰਾਸਟ ਕਰਨਾ ਹੋਇਆ ਬਾਟਮ ਦਾ। ਤੇ ਇਹ ਤੁਹਾਨੂੰ ਸਿਰਫ ਤੇ ਸਿਰਫ ਸੱਤ ਸੌ ਰੁਪਏ ਦੇ ਵਿੱਚ ਮਿਲ ਜਾਣਾ ਹੈਗਾ ਕਿਉਂਕਿ ਇਹ ਪੀਸ ਬਹੁਤ ਘੱਟ ਹੈ। ਤੇ ਹੁਣ ਆਪਾਂ ਦੇਖਦੇ ਹਾਂ ਰਾਮਟੈਕਸ ਦੇ ਪਸ਼ਮੀਨੇ ਦੇ ਉੱਪਰ ਸਾਡੇ ਆਪਣੇ ਹੱਥੀਂ ਹੋਏ ਵੇ ਕੰਮ। ਇਹ ਸੂਟ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ ਇੱਕ, ਪਰ ਇਸ ਤੋਂ ਬਾਅਦ ਜਿਹੜੇ ਸੂਟ ਦਿਖਾਉਂਗੀ ਮੈਂ ਉਹ ਸਾਰੇ ਲੇਟੈਸਟ ਡਿਜ਼ਾਈਨ ਨੇ। ਇਹ ਕੰਪਲੀਟ ਹੋ ਗਿਆ ਜੀ। ਇਹ ਹੈਗਾ ਡਾਰਕ ਪਿਸਤਾ ਗ੍ਰੀਨ ਜਿਹਾ ਸ਼ੇਡ ਹੈ ਨਾ, ਇਹਦੇ ਫਰੰਟ ਦੇ ਘੇਰੇ ਦੇ ਉੱਤੇ ਇਹ ਕੰਮ ਰਹੇਗਾ। ਕੰਮ ਤੁਸੀਂ ਨੇੜੇ ਤੋਂ ਦੇਖ ਲਓ, ਇਹ ਅਸੀਂ ਆਪ ਨੇ ਕੰਮ ਕੀਤਾ ਹੋਇਆ। ਫਰੰਟ ਵੀ ਇਹ ਘੇਰਾ ਰਹੇਗਾ, ਬੈਕ ਸਾਈਡ ਵੀ ਇਹ ਘੇਰਾ ਰਹੇਗਾ ਤੇ ਇਸ ਦੀਆਂ ਸਲੀਵਸ ਨੇ ਜਿਹੜੀਆਂ, ਬਾਹਾਂ ਦੇ ਉੱਤੇ ਵੀ ਤੁਹਾਨੂੰ ਇਹ ਇਹ ਡਿਜ਼ਾਈਨ ਮਿਲੇਗਾ। ਇਸ ਦੀਆਂ ਸਲੀਵਸ ਤੇ ਅੱਗੋਂ ਪਿੱਛੋਂ ਘੇਰਾ ਜਿਹੜਾ ਸ਼ਰਟ ਦਾ ਕੰਮ ਕਰਿਆ ਵਾ ਮਿਲੇਗਾ। ਇਹ ਪ੍ਰੀਮੀਅਮ ਕੁਆਲਿਟੀ ਦਾ ਰਾਮਟੈਕਸ ਦਾ ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਦਾ ਫੈਬਰਿਕ ਰਹੇਗਾ ਤੇ ਇਹ ਅਸੀਂ ਆਪ ਕਾਰੀਗਰ ਤੋਂ ਰੈਡੀ ਕਰਵਾਇਆ। ਇਹ ਤੁਹਾਨੂੰ ਮਿਲ ਜਾਣਾ ਜੀ ਅਠਾਰਾਂ ਸੌ ਰੁਪਏ ਦੇ ਵਿੱਚ। ਪਹਿਲਾਂ ਇਹ ਅਠਾਰਾਂ ਸੌ ਪੰਜਾਹ ਦੇ ਵਿੱਚ ਪਾਇਆ ਸੀ ਮੈਂ, ਹੁਣ ਦੋ ਕੁ ਪੀਸ ਰਹਿ ਗਏ ਕਰਕੇ ਇਹ ਤੁਹਾਨੂੰ ਅਠਾਰਾਂ ਸੌ ਦਾ ਪੀਸ ਲੱਗ ਜਾਣਾ ਜੀ, ਵਿਦ ਵਰਕ, ਵਿਦ ਫੈਬਰਿਕ ਤੇ ਵਿਦ ਸ਼ਿਪਿੰਗ ਇਸ ਸੂਟ ਦੀ। ਹੁਣ ਮੈਂ ਤੁਹਾਨੂੰ ਦਿਖਾਨੀ ਹੈ ਰਾਮਟੈਕਸ ਦੇ ਸੂਟ ਉੱਤੇ ਜਿਹੜੇ ਅਸੀਂ ਵਰਕ ਕੀਤਾ ਹੋਇਆ ਉਹਨਾਂ ਦੇ colour shade। Royal blue, beige, off white ਹੈ ਵੈਸੇ ਇਹ, ਥੋੜਾ ਜਿਹਾ ਬੇਜ ਨਹੀਂ ਹੈ, ਬਿਸਕਟੀ ਜਿਹਾ ਕਲਰ ਹੈ। ਇਹ ਆ ਜਾਂਦਾ ਜੀ ਬਰਾਊਨ ਤੇ ਇਹ ਥੋੜਾ ਜਿਹਾ ਡਾਰਕ ਚਾਕਲੇਟ ਬਰਾਊਨ। ਸਭ ਤੋਂ ਪਹਿਲਾਂ ਆਪਾਂ ਰਾਇਲ ਬਲੂ ਦੇਖ ਲੈਂਦੇ ਹਾਂ। ਇਹ ਸ਼ੇਡ ਚੈੱਕ ਕਰਾਂਗੇ ਆਪਾਂ। ਇਹ ਆਪਾਂ ਖੁਦ ਰੈਡੀ ਕਰਵਾਏ ਆ। ਇਸ ਦੇ ਵਿੱਚ ਬਹੁਤ ਸਾਰੇ ਕਲਰ ਸੀਗੇ ਜੋ ਵੀਡੀਓ ਤੋਂ ਪਹਿਲਾਂ ਹੀ ਸੇਲ ਹੋ ਗਏ, ਕਸਟਮਰਸ ਨੇ ਬੁੱਕ ਕਰ ਲਏ ਸੀ ਤੇ ਜਿੰਨੇ ਕੁ ਨਾਲ ਨਾਲ ਹੋਰ ਰੈਡੀ ਹੋ ਰਹੇ ਆ, ਜਿੰਨੇ ਕੁ ਬਚ ਰਹੇ ਆ, ਮੈਂ ਤੁਹਾਡੇ ਨਾਲ ਜਿਵੇਂ ਜਿਵੇਂ ਸ਼ੋਅ ਕਰਦੀ ਜਾਊਂਗੀ। ਸਭ ਤੋਂ ਪਹਿਲਾਂ ਤਾਂ ਜੀ ਇਹ ਰਾਮਟੈਕਸ ਦਾ ਪਸ਼ਮੀਨਾ ਹੈ, ਰਾਮਟੈਕਸ ਦਾ ਫੈਬਰਿਕ ਹੈ ਇਸ ਦੇ ਉੱਪਰ। ਰਾਮਟੈਕਸ ਦੇ ਬਾਰੇ ਮੈਂ ਤੁਹਾਨੂੰ ਐਕਸਪਲੇਨ ਨਹੀਂ ਕਰਨਾ ਚਾਹੁੰਦੀ ਕਿਉਂਕਿ ਤੁਹਾਨੂੰ ਖੁਦ ਨੂੰ ਪਤਾ ਹੈ ਕਿ ਰਾਮਟੈਕਸ ਬਹੁਤ ਹੀ ਅੱਛਾ ਫੈਬਰਿਕ ਸੇਲ ਕਰਦਾ ਹੈ, ਅੱਛਾ ਫੈਬਰਿਕ ਬਣਾਉਂਦਾ ਤੇ ਲਾਂਚ ਕਰਦਾ ਹੈ। ਉਸ ਦੇ ਫੈਬਰਿਕ ਦੇ ਉੱਪਰ ਕੋਈ ਕੰਪਲੇਂਟ ਬੁਰ ਬੁਰ ਦੀ ਤਾਂ ਆਂਦੀ ਨਹੀਂ, ਨਾ ਹੀ ਕਲਰ ਫੇਡਿੰਗ ਦੀ। ਇਹ ਹੈ ਜੀ ਇਸ ਦਾ ਡਿਜ਼ਾਈਨ। ਇਹ ਦੇਖੋ, ਇਹ ਅਸੀਂ ਵਰਕ ਕਰਵਾਇਆ ਹੋਇਆ ਖੁਦ ਕਾਰੀਗਰ ਤੋਂ ਮਸ਼ੀਨੀ ਤੇ ਇਹ ਤੁਹਾਨੂੰ ਸੂਟ ਚੌਦਾਂ ਸੌ ਪੰਜਾਹ ਦਾ ਮਿਲ ਜਾਣਾ। ਇਹ ਦੇਖੋ ਜੀ, ਇਸ ਦੀਆਂ ਸਲੀਵਸ ਦੇ ਉੱਪਰ ਵੀ ਕੰਮ ਹੋਇਆ ਵਾ। ਇਸ ਦੀਆਂ ਬਾਹਾਂ ਹੈ, ਚਾਹੇ ਤੁਸੀਂ ਬਾਟਮ ਤੇ ਕਰ ਲਓ ਇਹ, ਚਾਹੇ ਬਾਹਾਂ ਤੇ। ਨੇੜੇ ਤੋਂ ਦੇਖ ਲਓ ਜੀ, ਰਾਇਲ ਬਲੂ ਇਸ ਦਾ ਕਲਰ ਹੈ। ਬਹੁਤ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਅਸੀਂ ਦੇਣ ਜਾ ਰਹੇ ਹਾਂ। ਪ੍ਰਾਈਸ ਚੈਲੰਜਿੰਗ ਰਹੇਗਾ ਕਿਉਂਕਿ ਰਾਮਟੈਕਸ ਦੇ ਫੈਬਰਿਕ ਦੇ ਉੱਪਰ ਜਿਹੜਾ ਵਰਕ ਹੈ, ਇਹ ਇੰਨੇ ਦਾ ਤਾਂ ਇਹ ਵਰਕ ਹੀ ਹੋ ਜਾਂਦਾ ਜਿੰਨੇ ਵਿੱਚ ਤੁਹਾਨੂੰ ਇਹ ਸਾਰਾ ਸੂਟ ਦੇ ਰਹੇ ਹਾਂ ਅਸੀਂ। ਇਹ ਦੇਖੋ ਜੀ, ਇਹਦੇ ਨਾਲ ਜਿਹੜਾ ਮੈਂ ਤੁਹਾਨੂੰ ਪਹਿਲਾਂ ਗਰਮ ਦੁਪੱਟਾ ਦਿਖਾਇਆ, ਤੁਸੀਂ ਉਹ ਅਗਰ ਡਾਈ ਕਰਾਉਂਗੇ ਤਾਂ ਬਹੁਤ ਸੋਹਣਾ ਪਾਰਟੀ ਵੇਅਰ ਕਲਾਸੀ ਸੂਟ ਬਣਨ ਜਾ ਰਿਹਾ ਇਹ। ਹੁਣ ਇਸ ਦੇ ਵਿੱਚ ਕਲਰ ਹੈ ਜਿਹੜੇ ਉਹ ਤੁਸੀਂ ਦੇਖ ਲਓ। ਇਹ ਹੈ ਜੀ ਬਰਾਊਨ, ਇਹ ਬਿਸਕਟੀ ਜਿਹਾ ਕਰੀਮ ਹੈ ਤੇ ਇਹ ਇਸ ਦੇ ਵਿੱਚ ਤੀਸਰਾ ਰੰਗ ਹੈ ਜਿਹੜਾ ਇਹ ਚਾਕਲੇਟ ਬਰਾਊਨ ਹੈ। ਇਹ ਇਸ ਦੇ ਵਿੱਚ ਚਾਰ ਕਲਰ ਰਾਮਟੈਕਸ ਦੇ ਘੇਰੇ ਤੇ ਵਰਕ ਵਾਲੇ ਅਵੇਲੇਬਲ ਨੇ। ਇਹ ਸੀਗੇ ਜੀ ਅੱਜ ਦੇ ਰਾਮਟੈਕਸ ਦੀ ਕਲੈਕਸ਼ਨ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਈ ਹੋਣੀ ਹੈ, ਸੋਹਣੇ ਲੱਗੇ ਹੋਣੇ ਆ ਤੇ ਸਕਰੀਨ ਦੇ ਉੱਪਰ ਜੀ WhatsApp number ਉੱਪਰ ਮੈਂਸ਼ਨ ਹੈ। ਤੁਸੀਂ ਆਪਣੀ ਕੋਈ ਵੀ ਇਨਕੁਆਇਰੀ ਕਰਨੀ ਹੈ, ਸੂਟ ਨੂੰ ਬਾਈ ਕਰਨਾ ਹੈ ਜਾਂ ਸੂਟ ਦੇ ਰਿਗਾਰਡਿੰਗ ਕੋਈ ਗੱਲਬਾਤ ਕਰਨੀ ਹੈ, ਤਾਂ ਤੁਸੀਂ WhatsApp ਦੇ ਉੱਪਰ ਵਿਜ਼ਿਟ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ, ਆਪਣੀ ਇਨਕੁਆਇਰੀ ਕਰ ਸਕਦੇ ਹੋ। ਤੇ ਬਾਕੀ ਜੇ ਕਿਸੇ ਨੇ D M ਕਰਨਾ ਹੈ ਤਾਂ ਆਪਣੀ ਜਿਹੜੀ ਇੰਸਟਾ ਆਈਡੀ ਹੈ ਸਿੱਧੂ ਵਲੌਗਿੰਗ ਬਾਹਠ ਦੇ ਨਾਮ ਤੇ ਹੈ, ਤੁਸੀਂ ਉੱਥੇ ਵੀ D M ਕਰ ਸਕਦੇ। ਹਾਂਜੀ, ਨੰਬਰ ਮੈਂ ਇੱਕ ਵਾਰੀ ਫਿਰ ਤੋਂ ਤੁਹਾਨੂੰ ਬੋਲ ਕੇ ਵੀ ਦੱਸ ਦਿੰਨੀ ਹੈ, ਸਕਰੀਨ ਦੇ ਉੱਪਰ ਵੀ ਦਿਖ ਰਿਹਾ ਤੇ ਤੁਹਾਨੂੰ ਮੈਂ ਬੋਲ ਕੇ ਵੀ ਦੱਸ ਦਿੰਨੀ ਹੈ, ਚੁਰਾਨਵੇਂ ਚੌਂਹਠ ਬਾਹਠ ਅਠਾਸੀ ਚੌਂਹਠ ਆਪਣਾ ਨੰਬਰ ਰਹੇਗਾ, ਜਿਸ ਦੇ ਉੱਪਰ ਸਿਰਫ ਤੇ ਸਿਰਫ WhatsApp facility available ਹੈ। ਡਾਇਰੈਕਟ ਕਾਲ ਨਾ ਕਰ ਕੀਤੀ ਜਾਵੇ, ਤੁਸੀਂ WhatsApp ਦੇ ਉੱਪਰ ਕਾਲ ਜਾਂ ਚੈਟ ਕਰ ਸਕਦੇ ਹੋ। ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਵੀ ਮਿਲਣਗੇ ਤੇ ਸੂਟ ਦੇ ਰਿਗਾਰਡਿੰਗ ਤੁਹਾਨੂੰ ਜੋ ਵੀ ਹੈ ਉੱਥੇ ਸਾਰੀ ਡਿਟੇਲ ਮਿਲ ਜਾਏਗੀ। ਸੋ ਮਿਲਦੇ ਹਾਂ ਆਪਾਂ ਫਿਰ ਹੁਣ ਨਵੀਂ ਕਲੈਕਸ਼ਨ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।